ਸਿਰਫ ਗੋਡਾ ਬਦਲਣਾ ਹੀ ਮਕਸਦ ਨਹੀਂ ਹੁੰਦਾ, ਸਾਡਾ ਮੇਨ ਮਕਸਦ ਹੁੰਦਾ ਹੈ ਗੋਡਾ ਬਦਲ ਕੇ ਉਹਨੂੰ ਇੱਕ ਪ੍ਰੋਪਰ ਅਲਾਈਨਮੈਂਟ ਦੇਣ ਦਾ। ਤੇ ਮੈਂ ਹੁਣ ਇਹਦੇ ਨਾਲ ਐਟਲੀਸਟ ਦਸ ਤੋਂ ਬਾਰਾਂ ਪੇਸ਼ੈਂਟਸ ਨੇ ਜਿਨ੍ਹਾਂ ਦੀ ਆਪਰੇਸ਼ਨ ਇਹਦੇ ਨਾਲ ਕਰ ਚੁੱਕਾ।
ਰੋਬੋਟ ਦੇ ਨਾਲ ਅਸੀਂ ਜਿਹੜੀਆਂ ਮਾਈਨਰ ਐਡਜਸਟਮੈਂਟਸ ਵੀ ਹੈਗੀਆਂ ਨੇ, ਉਹ ਜੁਆਇੰਟ ਦੇ ਵਿੱਚ ਕਰਕੇ ਤੇ ਪਰਫੈਕਟ ਜੁਆਇੰਟ ਅਸੀਂ ਪੇਸ਼ੈਂਟ ਨੂੰ ਦੇ ਸਕਦੇ ਹਾਂ। ਇਸ ਮਸ਼ੀਨ ਦੇ ਨਾਲ ਜੇ ਅਸੀਂ ਕਰਾਵਾਂਗੇ ਤਾਂ ਪੈਸੇ ਜ਼ਿਆਦਾ ਲੱਗਣਗੇ, ਕੋਈ ਪੈਸਾ ਫਾਲਤੂ ਨਹੀਂ ਲੱਗਣਾ।
ਗੱਲ ਕਰੀਏ ਨੀ ਰਿਪਲੇਸਮੈਂਟ ਦੀ, ਤਾਂ ਇੱਕ ਉਮਰ ਤੋਂ ਬਾਅਦ ਆ ਕੇ ਨੀ ਰਿਪਲੇਸਮੈਂਟ ਦੀ ਜੋ ਜ਼ਰੂਰਤ ਹੈ ਲੋਕਾਂ ਨੂੰ ਮਹਿਸੂਸ ਹੁੰਦੀ ਹੈ, ਤੇ ਕਈ ਵਾਰ ਇਹੋ ਜਿਹੀ ਕੋਈ ਐਕਸੀਡੈਂਟ ਵੀ ਹੋ ਜਾਂਦਾ ਹੈ, ਕਿਸੇ ਨਾਲ ਕੋਈ ਹਾਦਸਾ ਹੋ ਜਾਂਦਾ ਜਿਹਦੇ ਕਰਕੇ ਉਹਨਾਂ ਨੂੰ ਨੀ ਰਿਪਲੇਸਮੈਂਟ ਕਰਵਾਉਣਾ ਪੈਂਦਾ ਹੈ। ਤੇ ਨੀ ਰਿਪਲੇਸਮੈਂਟ ਦੀ ਜੋ ਕਨਵੈਨਸ਼ਨਲ ਸਰਜਰੀ ਹੈ, ਉਸ ਦੇ ਵਿੱਚ ਇੱਕ ਬਦਲਾਵ ਲੈ ਕੇ ਆਏ ਨੇ ਹੁੰਜਨ ਹਸਪੀਟਲ ਤੋਂ ਡਾਕਟਰ ਬਲਵੰਤ ਸਿੰਘ ਹੁੰਜਨ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਉਹ ਰੋਬੋਟਿਕ ਜੋ ਹੈ ਸਰਜਰੀ ਲੈ ਕੇ ਆਏ ਨੇ। ਕਨਵੈਨਸ਼ਨਲ ਸਰਜਰੀ ਤੋਂ ਜੋ ਹੈ ਬਿਲਕੁਲ ਅਲੱਗ ਤਰੀਕੇ ਨਾਲ ਹੋਏਗੀ, ਰੋਬੋਟਿਕ ਸਰਜਰੀ ਹੋਏਗੀ। ਇਸ ਦੇ ਕਿਸ ਤਰ੍ਹਾਂ ਲੋਕਾਂ ਨੂੰ ਫਾਇਦੇ ਹੋਣਗੇ, ਇਹਦੀ ਕੀ ਕਾਸਟਿੰਗ ਰਹੇਗੀ, ਇਸ ਦੇ ਬਾਰੇ ਬਲਵੰਤ ਸਿੰਘ ਹੁੰਜਨ ਜੀ ਨਾਲ, ਡਾਕਟਰ ਜੋ ਹੈ ਹੁੰਜਨ ਹਸਪੀਟਲ ਤੇ ਡਾਇਰੈਕਟਰ ਤੇ ਜੁਆਇੰਟ ਰਿਪਲੇਸਮੈਂਟ ਸਰਜਨ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜੋ ਨਾਰਮਲ ਕਨਵੈਨਸ਼ਨਲ ਸਰਜਰੀ ਹੁੰਦੀ ਹੈ, ਉਹਦੇ ਨਾਲੋਂ ਰੋਬੋਟਿਕ ਸਰਜਰੀ ਦਾ ਕੀ ਫਾਇਦਾ ਜੋ ਹੈ ਲੋਕਾਂ ਨੂੰ ਮਿਲੇਗਾ?
ਦੇਖੋ ਜੀ, ਕਨਵੈਨਸ਼ਨਲ ਸਰਜਰੀ ਦੇ ਅੰਦਰ ਬਹੁਤ ਫਲਾਜ਼ ਨੇ ਜਿਹੜੇ ਕਿ ਤੁਸੀਂ ਇੱਕ ਹਿਊਮਨ ਆਈ ਦੇ ਨਾਲ ਨਹੀਂ ਅਚੀਵ ਕਰ ਸਕਦੇ। ਟੈਕਨੋਲੋਜੀ ਹਮੇਸ਼ਾ ਜਦੋਂ ਵੀ ਆਉਂਦੀ ਹੈ, ਇੱਕ ਬੈਟਰ ਰਿਜ਼ਲਟਸ ਲੈ ਕੇ ਆਉਣ ਲਈ ਆਉਂਦੀ ਹੈ। ਸਿਰਫ ਗੋਡਾ ਬਦਲਣਾ ਹੀ ਮਕਸਦ ਨਹੀਂ ਹੁੰਦਾ, ਸਾਡਾ ਮੇਨ ਮਕਸਦ ਹੁੰਦਾ ਹੈ ਗੋਡਾ ਬਦਲ ਕੇ ਉਹਨੂੰ ਇੱਕ ਪ੍ਰੋਪਰ ਅਲਾਈਨਮੈਂਟ ਦੇਣ ਦਾ, ਕਿ ਜੇ ਸਾਡੀ ਲੱਤ ਹੈ ਉਹ ਪ੍ਰੋਪਰ ਸਿੱਧੀ ਰਹੇ, ਉਹਦੀ ਪ੍ਰੋਪਰ ਮਕੈਨਿਕਸ ਹੋਵੇ, ਪ੍ਰੋਪਰ ਕਾਈਨੈਮੈਟਿਕਸ ਉਹਦੀ ਮੇਨਟੇਨ ਰਹੇ। ਤੇ ਉਹੀ ਜਿਹੜੀਆਂ ਚੀਜ਼ਾਂ ਨੇ ਅਸੀਂ ਇਹ ਰੋਬੋਟ ਦੇ ਨਾਲ ਅਚੀਵ ਕਰਕੇ ਪੇਸ਼ੈਂਟ ਨੂੰ ਉੱਦਾਂ ਦਾ ਹੀ ਨੀ ਦੇ ਸਕਦੇ ਹਾਂ ਜਿਹੜਾ ਕਿ ਉਹਦਾ ਕਿਸੇ ਟਾਈਮ 'ਤੇ ਜਦੋਂ ਉਹਦਾ ਨੀ ਠੀਕ ਸੀਗਾ, ਉਦੋਂ ਜਿਸ ਤਰੀਕੇ ਦਾ ਉਹਦਾ ਨੀ ਸੀ, ਅਸੀਂ ਉਸੀ ਲੈਵਲ ਤੱਕ ਦਾ ਨੀ ਮੇਕੋ ਦੇ ਨਾਲ ਅਚੀਵ ਕਰ ਸਕਦੇ ਹਾਂ।
ਜੀ ਸਰ, ਕਦੋਂ ਦਾ ਤੁਸੀਂ ਸੋਚ ਰਹੇ ਹੋ ਕਿ ਇਹ ਜੋ ਰੋਬੋਟਿਕ ਸਰਜਰੀ ਹੈ ਤੁਸੀਂ Ludhiana ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ ਲੋਕਾਂ ਦੇ ਲਈ?
ਮੈਨੂੰ ਹੁਣ ਛੇ ਤੋਂ ਸੱਤ ਮਹੀਨੇ ਹੋ ਗਏ ਜੀ ਜਦੋਂ ਦਾ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਇੱਕ ਟੈਕਨੋਲੋਜੀ ਹੈ ਇਸ ਦੁਨੀਆ ਦੇ ਅੰਦਰ ਜਿਹੜੀ ਕਿ ਚੱਲ ਰਹੀ ਹੈ, ਅਤੇ ਮੈਂ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਇੰਟਰਸਟਿਡ ਹਾਂ ਜੀ ਟੈਕਨੋਲੋਜੀ ਨੂੰ ਲੈ ਕੇ। ਅਤੇ ਮੈਂ ਛੇ ਸੱਤ ਮਹੀਨਿਆਂ ਤੋਂ ਚੱਲਦੇ ਚੱਲਦੇ ਸਾਰੇ ਪ੍ਰੋਸੈਸ ਖਤਮ ਕਰਕੇ, ਆਪਣੀ ਮੇਕੋ ਦੀ ਸਪੈਸ਼ਲੀ ਜਿਹੜੀ ਟ੍ਰੇਨਿੰਗ ਸੀ ਉਹ ਕੰਪਲੀਟ ਕਰਕੇ, ਹੁਣ ਅਸੀਂ ਇਹ ਜਿਹੜਾ ਸਿਸਟਮ ਹੈ ਇੱਥੇ ਇੰਸਟਾਲ ਕੀਤਾ। ਅਤੇ ਮੈਂ ਹੁਣ ਇਹਦੇ ਨਾਲ ਐਟਲੀਸਟ ਦਸ ਤੋਂ ਬਾਰਾਂ ਪੇਸ਼ੈਂਟਸ ਨੇ ਜਿਨ੍ਹਾਂ ਦੀ ਆਪਰੇਸ਼ਨ ਇਹਦੇ ਨਾਲ ਕਰ ਚੁੱਕਾ, ਅਤੇ ਆਉਣ ਵਾਲੇ ਟਾਈਮ 'ਤੇ ਉਮੀਦ ਆ ਅਸੀਂ ਸਾਰਿਆਂ ਨੂੰ ਬਹੁਤ ਵਧੀਆ ਰਿਜ਼ਲਟਸ ਦੇਵਾਂਗੇ।
ਜੀ ਸਰ, ਜਿਨ੍ਹਾਂ ਦੀ ਤੁਸੀਂ ਇਹ ਆਪਰੇਸ਼ਨ ਕੀਤੇ ਨੇ, ਉਹ ਸਕਸੈਸਫੁਲ ਹੋਏ ਨੇ ਤੇ ਪੇਸ਼ੈਂਟਸ ਦਾ ਕੀ ਰਿਸਪੌਂਸ ਰਿਹਾ ਇਹਦੇ ਨਾਲ?
ਪੇਸ਼ੈਂਟਸ ਬਹੁਤ ਖੁਸ਼ ਨੇ। ਮੈਂ ਪਹਿਲਾਂ ਵੀ ਜਿਵੇਂ ਕਰਦਾ ਸੀ, ਹੁਣ ਕਰ ਰਿਹਾ, ਮੈਨੂੰ ਆਪ ਨੂੰ ਵੀ ਬਹੁਤ ਅੱਛੇ ਰਿਜ਼ਲਟਸ ਮਿਲ ਰਹੇ ਨੇ। ਮੈਂ ਅੰਦਰੋਂ ਬਹੁਤ ਖੁਸ਼ ਹਾਂ ਕਿ ਮੈਂ ਇਹ ਰਿਜ਼ਲਟਸ ਅਚੀਵ ਕਰ ਪਾ ਰਿਹਾ।
ਤੇ ਪੇਸ਼ੈਂਟਸ ਜਿਹੜੇ ਹੁਣ ਤੱਕ ਕੀਤੇ ਨੇ, ਉਹ ਸਾਰੇ ਬਹੁਤ ਖੁਸ਼ ਨੇ, ਆਪਣਾ ਤੁਰ ਰਹੇ ਨੇ, ਬੈਠ ਰਹੇ ਨੇ, ਸਾਰਾ ਕੁਝ ਕਰ ਰਹੇ ਨੇ ਤੇ ਕੁਝ ਪੇਸ਼ੈਂਟਸ ਉਹਨਾਂ ਚੋਂ ਅੱਜ ਇੱਥੇ ਆਏ ਵੀ ਨੇ।
ਜੋ ਨੀ ਰਿਪਲੇਸਮੈਂਟ ਦੀ ਨਵੀਂ ਟੈਕਨੋਲੋਜੀ ਆਈ ਹੈ, ਲੋਕਾਂ ਨੂੰ ਇਹਦੇ ਤੇ ਭਰੋਸਾ ਕਿੱਦਾਂ ਦਿਵਾਓਗੇ ਤੁਸੀਂ?
ਦੇਖੋ, ਭਰੋਸਾ ਤਾਂ ਅਸੀਂ ਇਸ ਤਰੀਕੇ ਦਵਾ ਸਕਦੇ ਹਾਂ ਕਿਉਂਕਿ ਇਹ ਇਕੱਲਾ ਰੋਬੋਟ ਨਹੀਂ ਹੈ ਜਿਸ ਨੇ ਕੰਮ ਕਰਨਾ, ਅਸੀਂ ਨਾਲ ਮਿਲ ਕੇ ਕਰ ਚੱਲਣਾ ਹੈਗਾ। ਅਸੀਂ ਜੋ ਰੋਬੋਟ ਨੂੰ ਫੀਡ ਕਰਨਾ, ਰੋਬੋਟ ਨੇ ਉਹੀ ਐਗਜ਼ੀਕਿਊਟ ਕਰਨਾ। ਪਹਿਲਾਂ ਕੀ ਹੁੰਦਾ ਸੀਗਾ ਵੀ ਕਈ ਵਾਰੀ ਅਸੀਂ ਕੋਈ ਚੀਜ਼ ਕਰਨਾ ਚਾਹੁੰਦੇ ਸੀਗੇ ਪਰ ਉਹ ਕਰ ਨਹੀਂ ਸੀ ਪਾਉਂਦੇ। ਹੁਣ ਇਹਦੇ ਵਿੱਚ ਕੀ ਹੈ ਵੀ ਰੋਬੋਟ ਦੇ ਨਾਲ ਅਸੀਂ ਜਿਹੜੀਆਂ ਮਾਈਨਰ ਐਡਜਸਟਮੈਂਟਸ ਵੀ ਹੈਗੀਆਂ ਨੇ, ਉਹ ਜੁਆਇੰਟ ਦੇ ਵਿੱਚ ਕਰਕੇ ਤੇ ਪਰਫੈਕਟ ਜੁਆਇੰਟ ਅਸੀਂ ਪੇਸ਼ੈਂਟ ਨੂੰ ਦੇ ਸਕਦੇ ਹਾਂ।
ਸਰ, ਇਹਦਾ ਜੋ ਰੋਬੋਟਿਕ ਸਰਜਰੀ ਹੈ, ਇਹਦਾ ਕੋਸਟਿੰਗ ਜੋ ਹੈ ਬਾਕੀ ਨਾਲੋਂ ਕਿੰਨਾ, ਅ, ਜੋ ਪਹਿਲਾਂ ਕਨਵੈਨਸ਼ਨਲ ਸਰਜਰੀ ਨਾਲੋਂ ਫਰਕ ਹੈ ਜਾਂ ਸੇਮ?
ਅਸੀਂ ਜਿਹੜੀ ਕੋਸਟ ਆ ਉਹ ਬਿਲਕੁਲ ਨਹੀਂ ਵਧਾਈ, ਕੋਸਟ ਸੇਮ ਆ, ਜੋ ਅਸੀਂ ਪਹਿਲਾਂ ਲੈਂਦੇ ਸੀ ਹੁਣ ਵੀ ਉਹੀ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਮਰੀਜ਼ ਸਾਡੇ ਕੋਲ ਵੱਧ ਤੋਂ ਵੱਧ ਮਰੀਜ਼ ਆਉਣ ਤੇ ਇਸ ਚੀਜ਼ ਟੈਕਨੋਲੋਜੀ ਦਾ ਫਾਇਦਾ ਉਠਾਉਣ ਤੇ ਉਹਦੇ ਨਾਲ ਹੀ ਸਾਨੂੰ ਸੰਤੁਸ਼ਟੀ ਹੋਏਗੀ।
ਜੀ ਸਰ, ਇੰਪਲਾਂਟੇਸ਼ਨ ਦੀ ਗੱਲ ਕਰੀਏ ਅਗਰ, ਜਿਸ ਤਰ੍ਹਾਂ ਤੁਸੀਂ ਕੋਸਟ ਦੀ ਗੱਲ ਕੀਤੀ ਸੇਮ ਹੈ, ਕਿ ਇਹਦੇ ਜੋ ਫਾਇਦੇ ਫਾਇਦੇ ਰਹਿਣਗੇ ਉਹ ਨਾਰਮਲ ਨਾਲੋਂ ਥੋੜੇ ਜ਼ਿਆਦਾ ਰਹਿਣਗੇ ਜਾਂ ਇਹ ਡਿਪੈਂਡ ਕਰਦਾ ਪਰਸਨ ਟੂ ਪਰਸਨ?
ਨਹੀਂ, ਫਾਇਦੇ ਜਿਹੜੇ ਨੇ ਇਹ ਨਾਰਮਲ ਨਾਲੋਂ ਜ਼ਿਆਦਾ ਰਹਿਣਗੇ। ਉਹੀ ਉਹੀ ਨਹੀਂ ਜਿਹੜਾ ਕਿ ਅਸੀਂ ਪਹਿਲਾਂ ਪਾਉਂਦੇ ਸੀ ਉਹੀ ਅਸੀਂ ਹੁਣ ਪਾਣਾ। ਪਹਿਲਾਂ ਵੀ ਅਸੀਂ ਬੈਸਟ ਪਾਉਂਦੇ ਸੀ, ਹੁਣ ਵੀ ਬੈਸਟ ਪਾਣਾ, ਪਰ ਹੁਣ ਉਹਦੀ ਜਿਹੜੀ ਐਡਜਸਟਮੈਂਟ ਆ ਉਹ ਮਸ਼ੀਨ ਦੇ ਨਾਲ, ਰੋਬੋਟ ਦੇ ਨਾਲ ਹੋ ਜਾਣੀ ਆ। ਇਸ ਕਰਕੇ ਉਹਦੀ ਜਿਹੜੀ ਲਾਈਫ ਆ ਉਹ ਬਹੁਤ ਜ਼ਿਆਦਾ, ਔਰ ਸਾਨੂੰ ਜਿਹੜਾ ਸੌਫਟ ਟਿਸ਼ੂ ਆ, ਜਿਹੜਾ ਮਾਸ ਆ, ਉਹ ਬਹੁਤ ਹੀ ਘੱਟ ਕੱਟਣਾ ਪੈਂਦਾ। ਇਸ ਕਰਕੇ ਉਹਦੀ ਜਿਹੜੀ ਹੀਲਿੰਗ ਆ ਉਹ ਬੜੀ ਫਾਸਟ ਹੁੰਦੀ ਆ ਔਰ ਪੇਸ਼ੈਂਟ ਦੇ ਪੇਨ ਵੀ ਨਹੀਂ ਹੁੰਦੀ।
ਸਰ, ਮੈਸੇਜ ਕੀ ਦੇਣਾ ਚਾਹੋਗੇ ਜਨਤਾ ਨੂੰ ਕਿ ਉਹ ਇਸ ਸਰਜਰੀ ਤੇ ਕਿਸ ਤਰ੍ਹਾਂ ਵਿਸ਼ਵਾਸ ਕਰਨ?
ਮੈਂ ਦੇਖੋ ਸਾਰੇ ਮੈਸੇਜ ਸਾਰੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਸਾਡੇ ਹਸਪੀਟਲ ਆਓ, ਆਪਣੀ ਤਸੱਲੀ ਕਰੋ ਤੇ ਫਿਰ ਜੁਆਇੰਟ ਰਿਪਲੇਸਮੈਂਟ ਕਰਾਓ, ਕਿਉਂਕਿ ਇਸ ਇਸ ਮਸ਼ੀਨ ਦੀ ਜੋ ਟੈਕਨੋਲੋਜੀ ਹੈ ਉਹ ਵਰਲਡ ਦੇ ਵਿੱਚ ਸਭ ਤੋਂ ਉੱਪਰ ਹੈ, ਇਸ ਤੋਂ ਉੱਪਰ ਹੋਰ ਕੋਈ ਵੀ ਟੈਕਨੋਲੋਜੀ ਨਹੀਂ ਹੈ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਇਹੀ ਕਰਾਂਗਾ, ਕਿਉਂਕਿ ਕੋਈ ਇਸ ਚੀਜ਼ ਤੋਂ ਡਰਨ ਦੀ ਲੋੜ ਨਹੀਂ ਕਿ ਇਸ ਮਸ਼ੀਨ ਦੇ ਨਾਲ ਜੇ ਅਸੀਂ ਕਰਾਵਾਂਗੇ ਤਾਂ ਪੈਸੇ ਜ਼ਿਆਦਾ ਲੱਗਣਗੇ। ਕੋਈ ਪੈਸਾ ਫਾਲਤੂ ਨਹੀਂ ਲੱਗਣਾ, ਇੱਕ ਵੀ ਪੈਸਾ ਤੁਹਾਡਾ ਫਾਲਤੂ ਨਹੀਂ ਲੱਗਣਾ। ਜੋ ਰੇਟ ਸਾਡੇ ਪਹਿਲਾਂ ਸੀ ਉਹੀ ਹੁਣ ਨੇ, ਔਰ ਤੁਸੀਂ ਉਸ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਲੋਕਾਂ ਨੂੰ।
ਸੋ ਨੀ ਰਿਪਲੇਸਮੈਂਟ ਦੀ ਰੋਬੋਟਿਕ ਸਰਜਰੀ ਲੈ ਕੇ ਆਏ ਨੇ ਡਾਕਟਰ ਬਲਵੰਤ ਸਿੰਘ ਹੁੰਜਨ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਇਸ ਦੇ ਕੀ ਕੀ ਫਾਇਦੇ ਜੋ ਹੈ ਲੋਕਾਂ ਨੂੰ ਹੋਣਗੇ। ਤੇ ਇਸ ਦੀ ਕੋਸਟਿੰਗ ਦੀ ਜੇਕਰ ਗੱਲ ਕਰੀਏ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕਨਵੈਨਸ਼ਨਲ ਸਰਜਰੀ ਦੇ ਅ, ਬਿਲਕੁਲ ਸੇਮ ਹੀ ਕੋਸਟਿੰਗ ਪਏਗੀ ਲੋਕਾਂ ਨੂੰ, ਕੋਸਟਿੰਗ ਦੇ ਵਿੱਚ ਕੋਈ ਫਰਕ ਨਹੀਂ ਆਏਗਾ। ਇਦਾਂ ਦਾ ਕੁਝ ਨਹੀਂ ਹੈ ਕਿ ਅ, ਜੋ ਕੋਸਟਿੰਗ ਹੈ ਇਸ ਦੀ ਬਹੁਤ ਜ਼ਿਆਦਾ ਹੋਏਗੀ। ਸੋ ਲੋਕ ਜੋ ਹੈ ਇਸ ਦੇ ਵਿੱਚ ਵਿਸ਼ਵਾਸ ਅ, ਰੱਖ ਸਕਦੇ ਨੇ ਤੇ ਆ ਕੇ ਇੱਕ ਵਾਰੀ ਟੈਸਟ ਵੀ ਲੈ ਸਕਦੇ ਨੇ, ਇੱਕ ਵਾਰੀ ਦੇਖ ਵੀ ਸਕਦੇ ਆ ਕੇ ਕਿ ਕਿਸ ਤਰ੍ਹਾਂ ਜੋ ਹੈ ਰੋਬੋਟ ਜੋ ਹੈ ਕੰਮ ਕਰੇਗਾ ਨੀ ਰਿਪਲੇਸਮੈਂਟ ਦੇ ਵਿੱਚ। ਕੈਮਰਾਮੈਨ ਮੁਨੀਸ਼ ਕੁਮਾਰ ਦੇ ਨਾਲ ਸਾਕਸ਼ੀ ਸ਼ਰਮਾ, The Summer News, Ludhiana. ਵਧੇਰੇ ਜਾਣਕਾਰੀ ਲਈ ਲਾਈਕ ਕਰੋ ਸਾਡੇ Facebook page ਨੂੰ ਤੇ ਸਬਸਕ੍ਰਾਈਬ ਕਰੋ YouTube channel ਨੂੰ ਤੇ Instagram ਨੂੰ ਫੋਲੋ ਕਰਨਾ ਨਾ ਭੁੱਲਿਓ।